ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਦੋ ਤਿੰਨ ਚਲੰਤ ਮੁੱਦੇ ਹੈ ਜਿਸ ਦੇ ਉੱਤੇ ਸਿਆਸਤ ਵੀ ਪੂਰੀ ਹੋ ਰਹੀ ਹੈ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ SGPC ਦੀਆਂ ਚੋਣਾਂ ਨੂੰ ਲੈ ਕੇ, ਜਿਹੜੀਆਂ ਪਹਿਲੋਂ ਤੋਂ ਤਿਆਰੀਆਂ ਹੋ ਰਹੀਆਂ ਨੇ। ਹਾਲਾਂਕਿ ਕਾਫੀ ਲੰਮੇ ਸਮੇਂ ਬਾਅਦ ਇਹ ਚੋਣਾਂ ਹੋਣੀਆਂ ਨੇ, ਪਰ ਵੋਟਾਂ ਬਣਾਉਣ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਸਣੇ ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੀ ਲੀਡਰਸ਼ਿਪ ਨੇ ਵੱਡੇ ਸਵਾਲ ਖੜੇ ਕੀਤੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦੋਸ਼ ਵੀ ਮੜ੍ਹ ਦਿੱਤੇ ਨੇ, ਲਾਏ ਨੇ। ਇਹ ਦੇਖਦੇ ਆ ਕਿ ਇਸ ਦੇ ਵਿੱਚ ਸੱਚਾਈ ਕਿੰਨੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਮੌਜੂਦਾ ਸਮੇਂ ਤੇ ਜਿਹੜੀ ਸਿਆਸਤ ਹੋ ਰਹੀ ਹੈ, ਇਸ ਦੇ ਉੱਤੇ ਜਿਹੜੀ ਆ ਉਹ ਗੱਲ ਕਰਨੀ ਬੜੀ ਲਾਜ਼ਮੀ ਹੋ ਜਾਂਦੀ ਹੈ। ਦੋ ਅਹਿਮ ਵਿਸ਼ੇ ਪੰਜਾਬ ਦੇ ਹੋਰ ਨੇ ਜਿਹੜੇ ਕਿ ਦਿੱਲੀ ਦੀ ਸਿਆਸਤ ਨਾਲ ਵੀ ਸਿੱਧਾ ਸੰਬੰਧ ਰੱਖਦੇ ਨੇ। ਦਵਿੰਦਰਪਾਲ ਜੀ, ਸਭ ਤੋਂ ਪਹਿਲਾਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਵਾਲ ਚੁੱਕੇ ਨੇ ਜਾਂ ਦੋਸ਼ ਲਾਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਤਾਂ ਪਹਿਲਾਂ ਹੀ ਕਾਫੀ ਲੰਮੇ ਸਮੇਂ ਬਾਅਦ SGPC ਦੀ ਚੋਣ ਹੋਣ ਜਾ ਰਹੀ ਹੈ ਔਰ ਉਹਨਾਂ ਵੇਲਿਆਂ 'ਚ ਹੋਣ ਜਾ ਰਹੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹਿਲਾਂ ਹੀ ਖੇਰੂ ਖੇਰੂ ਹੋਈ ਹੋਈ ਹੈ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਿਸੇ ਵੀ ਪੰਥਕ ਧਿਰ ਲਈ ਬਹੁਤ ਮਹੱਤਵਪੂਰਨ ਹੁੰਦੀਆਂ। ਆਮ ਤੌਰ ਤੇ ਇਹੀ ਮੰਨਿਆ ਜਾਂਦਾ ਵੀ ਜਿਹੜੀ ਵੀ ਧਿਰ ਦਾ, ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ ਜਾਂ ਦਬਦਬਾ ਹੈ ਜਾਂ ਉਹਨਾਂ ਦਾ ਪ੍ਰਧਾਨ ਹੈ, ਉਹੀ ਜਿਹੜੀ ਹੈ ਸਿੱਖਾਂ ਦੀ ਨੁਮਾਇੰਦਾ ਰਾਜਸੀ ਜਮਾਤ ਹੈ। ਇਸ ਲਈ ਅਸੀਂ ਦੇਖਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਸੀ, ਜਿਹੜੇ ਕਿ ਹੁਣ ਅਸਤੀਫਾ ਉਹਨਾਂ ਦਾ ਮਨਜ਼ੂਰ ਹੋਇਆ ਹੈ, ਜਿਹਦੇ ਕਿ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਲੰਬੇ ਸਮੇਂ ਤੋਂ ਇਸ ਅਕਾਲੀ ਦਲ ਦਾ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਦਬਦਬਾ ਹੈ, ਅਸੀਂ ਜੋ ਮਰਜ਼ੀ ਕਹਿ ਲਈਏ। ਤਾਂ ਇਹ ਇੱਕ ਤਰ੍ਹਾਂ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਸਿੱਧੇ ਤੌਰ ਤੇ ਜਿਹੜੀ ਹੈ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਣ ਦੀ ਜਿਹੜੀ ਹੈ ਉਹ ਦਾਅਵੇਦਾਰ ਬਣੀ ਹੋਈ ਹੈ। ਚਲੋ, ਇਸ ਦਾਅਵੇ 'ਚ ਜਿਹੜੀ ਸੱਚਾਈ ਵੀ ਹੈ, ਅਸੀਂ ਕਹਿੰਦੇ ਵੀ ਜਦੋਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਜਾਂ ਇਹਨਾਂ ਦੇ ਬਹੁਗਿਣਤੀ ਮੈਂਬਰ ਨੇ, ਤਾਂ ਇਹ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਇਸ ਲਈ ਜਿਹੜਾ ਹੁਣ ਸਵਾਲ ਹੈ, ਜਿਹੜਾ ਮੌਜੂਦਾ ਸਮੇਂ ਦੇ ਵਿੱਚ ਜਦੋਂ ਅਕਾਲੀ ਰਾਜਨੀਤੀ ਪੂਰੀ ਤਰ੍ਹਾਂ ਪਾਟੋ ਧਾੜ ਹੈ, ਲੋਕਾਂ ਚੋਂ ਆਪਦਾ ਆਧਾਰ ਜਿਹੜਾ ਉਹ ਗਵਾ ਚੁੱਕੀ ਹੈ, ਲੋਕਾਂ ਚੋਂ ਭਰੋਸੇਯੋਗਤਾ ਗਵਾ ਚੁੱਕੀ ਹੈ, ਪੰਥ ਜਿਹੜਾ ਉਹ ਬੜੀ ਵੱਡੀ ਦੁਵਿਧਾ ਚ ਹੈ, ਪੰਥ ਤੇ ਕਿਸਾਨੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੀ ਹੈ ਮੇਨ ਨੁਮਾਇੰਦਾ ਜਮਾਤ ਹੈ ਉਹਨਾਂ ਤੋਂ ਲਾਂਭੇ ਹੋ ਚੁੱਕੀ ਹੈ। ਇਸ ਦੌਰ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੁਣ ਆਮ ਚੋਣਾਂ ਹੋਣੀਆਂ ਨੇ, ਉਹ ਬਹੁਤ ਮਹੱਤਵ ਰੱਖਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਉਹ 2012 ਦੀਆਂ ਚੋਣਾਂ ਤੋਂ ਪਹਿਲਾਂ ਹੋਈਆਂ ਸੀਗੀਆਂ, ਸਾਨੂੰ ਸਭ ਨੂੰ ਪਤਾ ਹੈਗਾ।
ਇਸ ਲਈ ਲੰਬਾ ਸਮਾਂ ਹੋ ਗਿਆ ਜਿਹੜੇ ਹੈ ਪੰਜਾਬ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਆਮ ਚੋਣਾਂ ਨਹੀਂ ਹੋਈਆਂ। ਜੇ ਮੌਜੂਦਾ ਉਦੋਂ ਜਿਹੜੀ ਹੈ ਦਬਦਬਾ ਸੀਗਾ, ਸਰਕਾਰ ਦੇ ਵਿੱਚ ਵੀ ਦਬਦਬਾ ਸੀ, ਕੇਂਦਰ ਸਰਕਾਰ ਦੇ ਵਿੱਚ ਵੀ ਦਬਦਬਾ ਸੀ। ਜੇ ਅੱਜ ਦੇ ਹਾਲਾਤ ਅਸੀਂ ਰਾਜਨੀਤਿਕ ਤੌਰ ਤੇ ਜਦੋਂ ਵਿਸ਼ਲੇਸ਼ਣ ਕਰਦੇ ਆਂ ਤਾਂ ਜਿਹੜੇ ਇਹ ਕਹਿ ਲਈਏ ਵੀ ਅਕਾਲੀਆਂ ਦੇ ਜਾਂ ਬਾਦਲਾਂ ਦੇ ਕੋਈ ਦਿਨ ਵਾਲੇ ਸਿੱਧੇ ਨਹੀਂ ਚੱਲ ਰਹੇ। ਜੇ ਅਸੀਂ ਦੇਖਿਆ ਜਾਵੇ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਹੈ ਉਹਦੇ ਵਿੱਚੋਂ ਪਹਿਲਾਂ ਹੀ ਵਾਪਸ ਹੋ ਚੁੱਕੇ ਨੇ, ਇਹ ਪਾਸੇ ਹੋ ਚੁੱਕੇ ਨੇ, ਉਹਦੇ ਵਿੱਚ ਕੋਈ ਇਹਨਾਂ ਦੀ ਸੱਤਾ ਦੇ ਵਿੱਚ ਭਾਈਵਾਲੀ ਨਹੀਂ ਹੈਗੀ। ਪੰਜਾਬ ਦੇ ਵਿੱਚ ਰਾਜਨੀਤੀ ਦੇ ਵਿੱਚ ਤਾਂ ਜਿਹੜਾ ਇੱਕ ਕਹਿ ਲਈਏ ਵੀ ਸਰਕਾਰ ਦੇ ਵਿੱਚ ਤਾਂ ਕੀ ਹੱਥ ਪੈਂਦਾ ਹੋਣਾ, ਵਿਰੋਧੀ ਧਿਰ ਦੀ ਹੈਸੀਅਤ 'ਚ ਵੀ ਨਹੀਂ ਹੈਗੇ, ਸਿਰਫ 3 MLA ਨੇ ਤੇ 1 MP ਹੈ, ਰਾਜ ਸਭਾ ਦੇ ਵਿੱਚ 0 ਨੁਮਾਇੰਦਗੀ ਹੈ। ਅਜਿਹੀ ਹਾਲਤ ਦੇ ਵਿੱਚ ਤੁਸੀਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਪਾਪੜ ਵੇਲਣੇ ਪੈ ਰਹੇ ਆ ਵੀ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਬਰਕਰਾਰ ਰਹਿ ਸਕੇ। ਤੁਸੀਂ ਪਿਛਲੀਆਂ ਜਿਹੜੀਆਂ ਪ੍ਰਧਾਨਗੀ ਦੀ, ਜਿਵੇਂ ਆਪਾਂ ਨੂੰ ਪਤਾ ਹੀ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਹਰ ਸਾਲ ਨਵੰਬਰ, ਦਸੰਬਰ, ਅਕਤੂਬਰ ਉਹਨਾਂ ਮਹੀਨਿਆਂ ਦੇ ਵਿੱਚ ਚੋਣ ਹੁੰਦੀ ਹੈਗੀ। ਪਿਛਲੇ 3-4 ਸਾਲਾਂ ਤੋਂ ਲਗਾਤਾਰ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਵਾਲੇ ਅਕਾਲੀ ਦਲ ਨੇ ਆਪਣਾ ਬੰਦਾ ਖੜਾ ਕੀਤਾ, ਫਿਰ ਦੋ ਕੁ ਵਾਰੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਵੀ ਅਕਾਲੀ ਦਲ ਬਾਦਲ ਦੇ ਖਿਲਾਫ ਜਿਹੜੀ ਹੈ ਚੋਣ ਲੜੀ। ਉਹਦੇ ਵਿੱਚ ਕਾਮਯਾਬੀ ਨਾ ਮਿਲਣ ਦਾ ਇੱਕੋ ਇੱਕ ਕਾਰਨ ਹੈ ਵੀ ਜਿਹੜੇ ਪੁਰਾਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਨੇ ਉਹਨਾਂ ਦੇ ਉਹ ਜ਼ਿਆਦਾਤਰ ਜਿਹੜੇ ਹੈ ਬਾਦਲ ਦਲ ਦੇ ਬੰਦੇ ਨੇਗੇ, ਉਹਨਾਂ ਨੂੰ ਤੋੜਨ ਦੇ ਵਿੱਚ ਇਹ ਜਿਹੜਾ ਮਤਲਬ ਕਾਮਯਾਬ ਨਹੀਂ ਹੋਏ। ਚਲੋ ਕਿਸ ਤਰ੍ਹਾਂ ਦੇ ਦੋਸ਼ ਲਾਉਂਦੇ ਆ, ਕੀ ਲਾਉਂਦੇ ਆ, ਉਹਦੇ 'ਚ ਆਪਾਂ ਨਹੀਂ ਜਾਣਾ, ਉਹਦੇ 'ਚ ਨਾ ਆਪਾਂ ਨੂੰ ਉਤਰਨ ਦੀ ਲੋੜ ਹੈ, ਨਾ ਉਹ ਆਪਣਾ ਸਬਜੈਕਟ ਹੈ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਗਿਣਤੀ ਮੈਂਬਰ ਜਿਹੜੇ ਆ ਉਹ ਸੁਖਬੀਰ ਸਿੰਘ ਬਾਦਲ ਦੀ ਜਾਂ ਬਾਦਲਾਂ ਦੀ ਅਗਵਾਈ ਵਾਲੇ ਅਕਾਲੀ ਦਲ ਨਾਲ ਨੇ, ਇਸ ਕਰਕੇ ਉਹਨਾਂ ਦਾ ਦਬਦਬਾ ਬਣਿਆ ਹੋਇਆ ਹੈ। ਹੁਣ ਜਿਵੇਂ ਜਿਸ ਤਰ੍ਹਾਂ ਜਿਹੜਾ ਇਸ ਇਹ ਕਹਿ ਲਈਏ ਵੀ ਪਾਟੋ ਧਾੜ ਹੈ ਪੰਜਾਬ ਦੇ ਵਿੱਚ, ਜਦੋਂ ਵੀ ਤੁਹਾਡੇ ਯਾਦ ਹੋ ਜਦੋਂ ਕਿਸੇ ਰਾਜਨੀਤਿਕ ਧਿਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਜਾਂ ਕਿਸੇ ਤਰ੍ਹਾਂ ਦੀ ਸਪੋਰਟ ਦੂਜੇ ਪਾਸੇ ਕੀਤੀ ਜਾਂਦੀ ਸੀ ਤਾਂ ਸਿੱਖਾਂ ਦੇ ਮਾਮਲਿਆਂ 'ਚ ਦਖਲ ਦਾ ਰੌਲਾ ਪਾ ਕੇ, ਪੰਥ ਨੂੰ ਖਤਰੇ ਦਾ ਰੌਲਾ ਪਾ ਕੇ ਅਕਸਰ ਅਕਾਲੀ ਦਲ ਇੱਕ ਮੁੱਦਾ ਵੱਡਾ ਬਣਾ ਲੈਂਦਾ ਸੀ। ਉਹ ਮੁੱਦਾ ਹੁਣ ਨਹੀਂ ਬਣ ਰਿਹਾ। ਤੁਹਾਡੇ ਯਾਦ ਹੋਊ ਜਦੋਂ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਹਨਾਂ ਨੇ ਜਥੇਦਾਰ ਟੌਹੜਾ ਜਾਂ ਹੋਰ ਜਿਹੜਾ ਵੀ ਇੱਕ ਗਰੁੱਪ ਸੀਗਾ ਉਹਦੀ ਮਦਦ ਨਾਲ ਬਾਦਲ ਦਲ ਨੂੰ ਲਾਂਭੇ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਉਦੋਂ ਤੁਸੀਂ ਦੇਖੋ ਵੀ ਬਾਦਲਾਂ ਨੇ ਆਪਣੇ SGPC member Balasar farm ਤੇ ਰੱਖੇ, ਉਹਨਾਂ ਨੂੰ ਕਿਵੇਂ ਦਿੱਲੀ ਦੇ ਥਰੂ ਬਾਏ ਏਅਰ ਲਿਆਂਦਾ ਗਿਆ, ਕਿਵੇਂ ਆਈਕੇ ਗੁਜਰਾਲ ਤੇ ਹੋਰਨਾਂ ਲੀਡਰਾਂ ਦੀ ਮਦਦ ਨਾਲ ਸੋਨੀਆ ਗਾਂਧੀ ਤੱਕ ਪਹੁੰਚ ਕਰਕੇ ਉਹ ਜਿਹੜਾ ਹੈ ਉਹ ਸਾਰੇ ਕਾਸੇ ਨੂੰ ਰੋਕਿਆ ਗਿਆ। ਅਮਰਿੰਦਰ ਸਿੰਘ ਦੀ ਮੂਵ ਨੂੰ ਜਿਹੜਾ ਉਹ ਖੁੰਢਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਖੁੰਢਾ ਕੀਤਾ ਵੀ ਗਿਆ। ਇਹ ਘਟਨਾਕ੍ਰਮ ਅਸੀਂ ਦਰਸ਼ਕਾਂ ਨੂੰ ਤਾਂ ਦੱਸ ਰਹੇ ਹਾਂ ਵੀ ਅਕਾਲੀ ਦਲ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਜ਼ਰੂਰੀ ਹੈ ਤੇ ਕਿਵੇਂ ਇਹ ਤੇ ਕਬਜ਼ਾ ਰੱਖਣ ਲਈ ਹਰ ਵਾਰ ਜਿਹੜੇ ਆ ਉਹ ਪਾਪੜ ਵੇਲੇ ਜਾਂਦੇ ਨੇ, ਤਰੱਦਦ ਕੀਤਾ ਜਾਂਦਾ ਹੈ, ਕੋਈ ਕੋਸ਼ਿਸ਼ ਜਿਹੜੀ ਹੈ, ਕੋਈ ਯਤਨ ਜਿਹੜਾ ਉਹ ਬਾਕੀ ਨਹੀਂ ਛੱਡਿਆ ਜਾਂਦਾ। ਇਸ ਲਈ ਜਿਹੜੀਆਂ ਹੁਣ ਚੋਣਾਂ ਜਿਹੜੀਆਂ ਆ ਰਹੀਆਂ ਨੇ, ਜਦੋਂ ਆਪਾਂ ਗੱਲ ਕਰਦੇ ਹਾਂ, ਜਦੋਂ ਕੋਈ ਧਿਰ ਪੰਜਾਬ ਦੀ ਖਾਸ ਕਰਕੇ ਗਰਾਊਂਡ ਰਿਐਲਿਟੀ ਚੋਂ ਆਪਦਾ ਆਧਾਰ ਗਵਾ ਚੁੱਕੀ ਹੋਵੇ, ਜਦੋਂ ਵੋਟ ਪਰਸੈਂਟੇਜ ਬਹੁਤ ਘੱਟ ਰਿਹਾ ਹੋ ਗਿਆ ਹੋਵੇ, ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋ ਗਈਆਂ ਹੋਣ, ਤਾਂ ਉੱਥੋਂ ਸਿੱਧਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿੱਥੇ ਸਿੱਖ ਜਿਹੜੇ ਆ ਉਹ ਡੋਮੀਨੇਟ ਕਰਦੇ ਨੇ, ਜਿੱਥੇ ਮੈਜੋਰਟੀ ਚ ਮੰਨੇ ਜਾਂਦੇ ਨੇ ਪੰਜਾਬ ਦੇ ਵਿੱਚ, ਉੱਥੇ ਸਿੱਖਾਂ ਦੀ ਨੁਮਾਇੰਦਾ ਜਮਾਤ ਦੀਆਂ ਜਦੋਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ ਤਾਂ ਇਹਦਾ ਮਤਲਬ ਹੈ ਵੀ ਸਿੱਖਾਂ ਦਾ ਇੱਕ ਵੱਡਾ ਤਬਕਾ ਜਿਹੜਾ ਉਹ ਉਹਨਾਂ ਨਾਲੋਂ ਟੁੱਟ ਚੁੱਕਿਆ, ਉਹਨਾਂ ਨੂੰ ਵੋਟ ਨਹੀਂ ਪਾ ਰਿਹਾ, ਤੇ ਉਹਨਾਂ ਸਿੱਖਾਂ ਨੇ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਉਣੀਆਂ ਨੇ।
ਜੀ। ਹੂੰ। ਹੂੰ। ਹੂੰ।
ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਅਕਾਲੀ ਆਗੂਆਂ ਦਾ ਜਾਲੀ ਵੋਟਾਂ ਦਾ ਕੰਸਰਨ ਜਿਹੜਾ ਉਹਨਾਂ ਨੇ ਸਾਬਤ ਕੀਤਾ, ਸ਼ੋਅ ਕੀਤਾ ਹੈਗਾ, ਉਹ ਹੋ ਵੀ ਸਕਦਾ ਹੈ, ਪਰ ਉਹ ਜਾਲੀ ਵੋਟਾਂ ਕੌਣ ਨੇਗੀਆਂ?
ਹੂੰ। ਜੀ।
ਇੱਕ ਤਾਂ ਦੋ ਤਰ੍ਹਾਂ ਦੀ ਗੱਲ ਹੁੰਦੀ ਹੈ, ਇੱਕ ਤਾਂ ਕੀ ਪਤਿਤ ਸਿੱਖਾਂ ਨੂੰ ਉਹ ਜਾਲੀ ਸਿੱਖ ਕਹਿੰਦੇ ਨੇ ਜਾਂ ਗੈਰ ਸਿੱਖਾਂ ਦੀਆਂ ਵੋਟਾਂ ਫੜੀਆਂ ਗਈਆਂ ਨੇ।
ਹੂੰ।
ਇੱਕ ਗੱਲ ਤਾਂ ਇਹਦੇ ਬਾਰੇ ਉਹਨਾਂ ਨੂੰ ਜਿਹੜਾ ਉਹ ਜ਼ਰੂਰ ਕਲੀਅਰ ਕਰਨੀ ਚਾਹੀਦੀ ਹੈ।
ਹੂੰ।
ਜਿੱਥੋਂ ਤੱਕ ਤਾਂ ਪਤਿਤ ਸਿੱਖਾਂ ਦਾ ਸਵਾਲ ਹੈ, ਅਸੀਂ ਪਿਛਲੇ ਦੌਰ 'ਚ ਵੀ ਦੇਖ ਰਹੇ ਹਾਂ ਸਿੱਖਾਂ ਦੇ ਆਪਣੇ ਮੁੰਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਤੁਹਾਨੂੰ ਜਿਹੜੇ ਹੈ ਕੇਸ ਕਤਲ ਕਰਨ ਵਾਲੇ ਮਿਲ ਜਾਣਗੇ ਜਾਂ ਅੰਮ੍ਰਿਤਧਾਰੀ ਨਹੀਂ, ਇਹ ਸਾਬਤ ਸੂਰਤ ਸਿੱਖ ਜਿਹੜੇ ਹੈ ਉਹ ਤੁਹਾਨੂੰ ਬਹੁਤ ਘੱਟ ਜਿਹੜੇ ਹੈ ਉਹਨਾਂ ਪਰਿਵਾਰਾਂ ਦੇ ਵਿੱਚ ਅਕਸਰ ਤੁਹਾਨੂੰ ਮਿਲ ਜਾਣਗੇ। ਇਸ ਲਈ ਪਹਿਲਾਂ ਤਾਂ ਜਾਲੀ ਵੋਟਾਂ ਦੀ ਜਿਹੜੀ ਡੈਫੀਨੇਸ਼ਨ ਹੈ, ਪਰਿਭਾਸ਼ਾ ਹੈ, ਉਹਨੂੰ ਸਪਸ਼ਟ ਕਰਨ ਦੀ ਲੋੜ ਹੈ ਕਿ ਸਹਿਜਧਾਰੀ ਸਿੱਖਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਵੋਟ ਦਾ ਅਧਿਕਾਰ ਵਾਪਸ ਲਿਆ ਗਿਆ ਸੀ, ਉਹ ਉਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ, ਗੈਰ ਸਿੱਖਾਂ ਦੀਆਂ ਵੋਟਾਂ ਬਣ ਰਹੀਆਂ ਨੇ ਜਾਂ ਪਤਿਤ ਸਿੱਖਾਂ ਦੀਆਂ ਵੋਟਾਂ ਬਣ ਰਹੀਆਂ ਨੇ।
ਹੂੰ। ਹੂੰ।
ਪਤਿਤ ਸਿੱਖਾਂ ਦੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਖੁਦ ਜਿਹੜਾ ਉਹ ਵੋਟਾਂ ਪਵਾਉਂਦਾ ਰਿਹਾ। ਅਸੀਂ ਜਦੋਂ ਫੀਲਡ ਦੇ ਵਿੱਚ ਰਿਪੋਰਟਿੰਗ ਕਰਦੇ ਹੁੰਦੇ ਸੀ, ਜਿਹੜੇ ਕੋਨੇ ਮੋਨੇ ਜਿੰਨੇ ਮੁੰਡੇ ਹੁੰਦੇ ਸੀ, ਨੌਜਵਾਨ ਹੁੰਦੇ ਸੀ, ਜਿਹਨਾਂ ਦੇ ਦਾੜੀਆਂ ਵੀ ਕੱਟੀਆਂ ਸੀ, ਕੇਸ ਵੀ ਕੱਟੇ ਹੁੰਦੇ ਸੀਗੇ, ਉਹ ਅਕਸਰ ਜਿਹੜੇ ਹੈ ਵੋਟਾਂ ਪਾਉਂਦੇ ਦੇਖੇ ਨੇ, ਵੋਟਰ ਲਿਸਟਾਂ ਦੇ ਵਿੱਚ ਉਹਨਾਂ ਦੇ ਨਾਮ ਹੁੰਦੇ ਸੀ। ਇੱਥੋਂ ਤੱਕ ਵੀ ਮੇਰੇ ਯਾਦ ਹੈ 2004 ਦੇ ਵਿੱਚ ਜਦੋਂ ਮੈਂ ਜਲੰਧਰ ਪੋਸਟਡ ਸੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਅਸੀਂ ਇੱਕ ਰਿਪੋਰਟ ਕੀਤਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਅਜਿਹੇ ਬੰਦਿਆਂ ਨੂੰ ਜਿਹੜੀ ਟਿਕਟ ਦਿੱਤੀ ਗਈ ਸੀ ਜਿਹੜੇ ਦਾੜੀਆਂ ਰੰਗਦੇ ਸੀਗੇ, ਜਿਹੜੇ ਖੁਦ ਪਤਿਤ ਸੀ, ਜਿਨ੍ਹਾਂ ਨੂੰ ਪਤਿਤ ਦੇ ਜਿਹੜੀ ਹੈ ਉਹ ਦਾਇਰੇ ਦੇ ਵਿੱਚ ਸਿੱਖੀ ਰਹੁ ਰੀਤਾਂ ਮੁਤਾਬਕ ਜਿਹੜੀ ਰਹਿਤ ਮਰਿਆਦਾ ਉਹਦੇ ਮੁਤਾਬਕ ਆਉਂਦੇ ਨੇ।
ਹੂੰ। ਹੂੰ।
ਤਾਂ ਅਸੀਂ ਇੱਕ ਤਾਂ ਇਹ ਗੱਲ ਜ਼ਰੂਰ ਕਲੀਅਰ ਕਰਨ ਦੀ ਲੋੜ ਹੈ ਵੀ ਜਾਲੀ ਵੋਟ ਮੰਨੀ ਕਿਹਦੀ ਜਾਂਦੀ ਹੈਗੀ, ਕੀ ਪਤਿਤ ਸਿੱਖ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਜਾਂ ਨਹੀਂ ਹੈ, ਇਹ ਇੱਕ ਤਾਂ ਕਲੀਅਰ ਕਰਨ ਦੀ ਲੋੜ ਹੈ।
ਹੂੰ।
ਕਿਹਦੀ ਵੋਟ ਬਣ ਰਹੀ ਹੈ, ਕੀ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਬਣ ਰਹੀਆਂ ਨੇ, ਕੀ ਗੈਰ ਸਿੱਖ ਅਸੀਂ ਕਹਿ ਲਈਏ ਵੀ ਕੋਈ ਬਣੀਆਂ ਦੀ ਵੋਟ ਬਣ ਰਹੀ ਹੈ, ਬ੍ਰਾਹਮਣਾਂ ਦੀ ਬਣ ਰਹੀ ਹੈ ਜਾਂ ਕਿਸੇ ਹੋਰ ਕਮਿਊਨਿਟੀ ਦੀ ਬਣ ਰਹੀ ਹੈ। ਵੋਟ ਅਕਸਰ ਕਿਹਦੀ ਬਣ ਰਹੀ ਹੈ, ਜਾਅਲੀ ਵੋਟ ਨੂੰ ਕਿਹਨੂੰ ਕਿਹਨੂੰ ਜਿਹੜਾ ਕਿਹਾ ਜਾ ਰਿਹਾ। ਦੇਖੋ, ਜੇ ਤਾਂ
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਦਸ਼ੇ ਨੇ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਦੋਸ਼ ਲਾਏ, ਇੱਕ ਹੋਰ ਵੀ ਚੈਲੰਜ ਇਸ ਵਾਰੀ ਰਹਿਣ ਵਾਲਾ ਹੈ, ਸ਼ਾਇਦ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ, ਕਿਉਂਕਿ ਪਹਿਲਾਂ ਕੋਈ ਨਵੀਂ ਪੰਥਕ ਧਿਰ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਵਿੱਚ ਸਿੱਧੇ ਤੌਰ ਤੇ ਮੈਦਾਨ 'ਚ ਕਦੇ ਨਹੀਂ ਸੀ ਨਿੱਤਰੀ। ਹੁਣ ਇੱਕ ਤੇ ਬਾਗੀ ਧੜਾ ਵੀ ਹੈ, ਉਹ ਵੀ ਲੀਡਰਸ਼ਿਪ ਹੈ ਉਹਨਾਂ ਦੀ, ਕਿੰਨੀ ਕੁ ਮੰਨਦੇ ਆ ਲੋਕ, ਨਹੀਂ ਮੰਨਦੇ, ਇੱਕ ਵੱਖਰਾ ਵਿਸ਼ਾ ਹੈ। ਨਾਲ ਇੱਕ ਨਵੀਂ ਪਾਰਟੀ ਉੱਭਰ ਕੇ ਆ ਗਈ, ਜਿਹੜੇ ਕਹਿੰਦੇ ਆ ਕਿ ਅਸੀਂ ਤੇ ਆਪ ਆਵਾਂਗੇ, ਆਪਣੇ ਉਮੀਦਵਾਰ ਉਤਾਰਾਂਗੇ ਮੈਦਾਨ ਦੇ ਵਿੱਚ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਈ ਤਰ੍ਹਾਂ ਦੇ ਫਰੰਟ ਸਾਹਮਣੇ ਹੈ। ਪਹਿਲਾਂ ਤਾਂ ਇੱਕ ਅੱਧੇ ਨਾਲ ਮੁਕਾਬਲਾ ਸੀ, ਜਾਂ ਇਹ ਕਹਿ ਲਈਏ ਕਿ ਜਦੋਂ ਸੱਤਾ 'ਚ ਸੀ ਤਾਂ ਕਿਸੇ ਨਾਲ ਵੀ ਨਹੀਂ ਸੀ ਹੁੰਦਾ ਮੁਕਾਬਲਾ।
ਇਸ ਗੱਲ ਨੂੰ ਮੈਂ ਤੁਹਾਡੇ ਨੂੰ ਸਗੋਂ ਬੜੇ ਅੱਛੇ ਢੰਗ ਨਾਲ ਦਰੁਸਤ ਕਰੂੰਗਾ। ਮੈਨੂੰ ਯਾਦ ਹੈ 2004 ਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਸੀ, ਉਹ ਮੈਂ ਕਵਰ ਕੀਤੀਆਂ। ਉਸ ਵੇਲੇ ਚਲੋ ਇੱਕ ਪਾਸੇ ਤਾਂ ਜਿਹੜੀ ਇਹ ਐਸਟੈਬਲਿਸ਼ਡ ਧਿਰ ਅਸੀਂ ਕਹਿ ਦਈਏ ਵੀ ਬਾਦਲਾਂ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਚੋਣ ਲੜ ਰਿਹਾ ਸੀ ਤੇ ਇਹਨਾਂ ਨੇ ਧੜੱਲੇ ਨਾਲ ਚੋਣਾਂ ਲੜੀਆਂ ਤੇ ਜਿੱਤੀਆਂ ਵੀ।
ਜੀ
ਦੂਸਰੇ ਪਾਸੇ ਦੋ ਧਿਰਾਂ ਸੀ, ਇੱਕ ਸੀਗਾ ਰਵਿੰਦਰ ਸਿੰਘ ਦੀ ਅਗਵਾਈ ਹੇਠ ਅਕਾਲੀ ਦਲ 1920 ਤੇ ਇੱਕ ਸੀਗੇ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲਾ ਅਕਾਲੀ ਦਲ ਅੰਮ੍ਰਿਤਸਰ।
ਜੀ ਜੀ
ਸ਼ਾਇਦ ਇਹਨਾਂ ਦਾ ਗੱਠਜੋੜ ਸੀ ਜਾਂ ਨਹੀਂ ਸੀ, ਇਹ ਮੈਨੂੰ ਯਾਦ ਨਹੀਂ ਇਸ ਵੇਲੇ, ਪਰ ਇੰਨਾ ਜ਼ਰੂਰ ਹੈ ਵੀ ਇਹਨਾਂ ਨੂੰ ਪੂਰੇ ਉਮੀਦਵਾਰ ਵੀ ਨਹੀਂ ਸੀ ਮਿਲ ਰਹੇ, ਪੂਰੇ ਉਮੀਦਵਾਰ ਨਹੀਂ ਸੀ ਮਿਲ ਰਹੇ।
ਜੀ ਹੂੰ
ਤਾਂ ਇਹਦਾ ਮਤਲਬ ਇਹ ਹੈ ਵੀ ਤੁਸੀਂ ਮੁਕਾਬਲਾ ਕੀ ਕਰੋਗੇ। ਹਾਂ, ਜਿਹੜੀ ਗੱਲ ਤੁਸੀਂ ਕਹੀ, ਇਸ ਵਾਰ ਸਿਚੁਏਸ਼ਨ ਜਿਹੜੀ ਹੈ, ਸਥਿਤੀ ਜਿਹੜੀ ਹੈ ਉਹ ਡਿਫਰੈਂਟ ਹੈਗੀ। ਜਦੋਂ ਅਸੀਂ ਦੇਖਦੇ ਹਾਂ ਵੀ ਚਾਹੇ ਅਕਾਲੀ ਸੁਧਾਰ ਲਹਿਰ ਵਾਲੇ ਹੋਣ, ਚਾਹੇ ਹੋਰ ਪੰਥਕ ਧਿਰਾਂ ਜਾਂ ਅਕਾਲੀ ਧਿਰਾਂ ਹੋਣ, ਜੇ ਉਹ ਸਾਰੀਆਂ ਇਕੱਠੇ ਹੋ ਕੇ ਲੜਦੀਆਂ ਨੇ, ਘੱਟੋ ਘੱਟ ਉਹਨਾਂ ਨੂੰ ਉਮੀਦਵਾਰ ਜ਼ਰੂਰ ਲੱਭ ਜਾਣਗੇ।
ਹੂੰ
ਉਹਨੇ ਕੁ ਜਦੋਂ ਉਮੀਦਵਾਰ ਲੱਭਦੇ ਆ ਤਾਂ ਇਹਦਾ ਮਤਲਬ ਇਹ ਹੈ ਵੀ 100% ਜਿਹੜੇ ਵਿਧਾਨ ਸਭਾ ਹਲਕਿਆਂ ਤੇ ਮੁਕਾਬਲਾ ਹੋ ਜਾਊਗਾ।
ਹੂੰ
ਜਦੋਂ ਪਹਿਲਾਂ ਸਿਚੁਏਸ਼ਨ ਇਹ ਹੁੰਦੀ ਸੀ ਵੀ ਜੇ ਮੁਕਾਬਲਾ ਹੀ, ਪਹਿਲੀ ਗੱਲ ਤਾਂ 100% ਦੇ ਵਿੱਚੋਂ 50% ਸੀਟਾਂ ਤੇ ਹੈ, 50% ਸੀਟਾਂ ਤਾਂ ਤੁਸੀਂ ਆਲਰੇਡੀ ਦੂਜੀ ਧਿਰ ਨੂੰ ਦੇਤੀਆਂ ਨਾ, ਜਿਹੜੀ ਆਲਰੇਡੀ ਤੁਹਾਡੇ ਤੋਂ ਵੱਡੀ ਹੈ ਤੇ ਤੁਹਾਡੇ ਤੇ ਹਾਵੀ ਹੈ, ਤਾਂ ਬਾਕੀ 50% ਤੇ ਤੁਹਾਡੇ ਬੰਦੇ ਜਿਹੜੇ ਉਹ ਲੜਦੇ ਰਹਿ ਗਏ।
ਹੂੰ ਹੂੰ ਜੀ
ਜੇ ਇਸ ਵਾਰ 100% ਸੀਟਾਂ ਦੇ ਉੱਤੇ ਦੂਸਰੇ ਅਕਾਲੀ ਦਲ ਜਿੰਨੇ ਆ ਇਕੱਠੇ ਹੋ ਕੇ ਅਕਾਲੀ ਦਲ ਬਾਦਲ ਦੀ ਅਗਵਾਈ ਵਾਲੇ, ਬਾਦਲਾਂ ਦੀ ਅਗਵਾਈ ਵਾਲੇ ਅਕਾਲੀ ਦਲ ਨੂੰ ਮੁਕਾਬਲਾ ਦਿੰਦੇ, ਵਾਕਈ ਜਿਹੜੀ ਦਿਲਚਸਪ ਮੁਕਾਬਲੇ ਵੀ ਹੋਣਗੇ, ਸਾਨੂੰ ਦੇਖਣ ਨੂੰ ਮਿਲਣਗੇ। ਤਾਂ ਅਕਾਲੀ ਦਲ ਬਾਦਲ ਦਾ ਜਿਹੜਾ ਹੈ ਕਬਜ਼ਾ ਖੁੱਸਣ ਦਾ ਖਤਰਾ ਵੀ ਜਿਹੜਾ ਉਹ ਇਹਨਾਂ ਨੂੰ ਖੜਾ ਹੋ ਸਕਦਾ ਹੈਗਾ, ਜਿਹੜਾ ਕਿ ਇਹ ਇਸ ਵਾਰ ਨਵਾਂ ਸਿਨੈਰੀਓ ਜਿਹੜਾ ਉਹ ਸਾਹਮਣੇ ਆ ਰਿਹਾ, ਕਿਉਂਕਿ ਪਹਿਲਾਂ ਇਹ ਸਾਰੇ ਜਿੰਨੇ ਅਕਾਲੀ ਸੁਧਾਰ ਲਹਿਰ ਵਾਲੇ ਸੀ ਉਹ ਸਾਰੇ ਉਹਨਾਂ ਦੇ ਵਿੱਚ ਆਪਾਂ ਕਈ ਦੇਖਦੇ ਹਾਂ, ਚਾਹੇ ਉਹ ਬੀਬੀ ਜਗੀਰ ਕੌਰ ਨੇ ਜਾਂ ਹੋਰ ਨੇ, ਉਹ ਤਾਂ ਅਕਾਲੀ ਦਲ ਬਾਦਲ ਦੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸੀਗੇ।
ਹੂੰ ਹੂੰ
ਤਾਂ ਇਸ ਵਾਰ ਜਿਹੜੇ ਉਹ ਸਾਰੇ ਅਲੱਗ ਖੜੇ ਨੇ ਤੇ ਸਿਚੁਏਸ਼ਨ ਕੀ ਬਣਦੀ ਹੈ ਇਸ ਵਾਰ ਬੜਾ ਰੌਚਕ ਹੋ ਸਕਦਾ ਹੈ।
ਜੀ
ਜੀ
ਜੀ ਜੀ ਔਰ ਨਾਲ ਇੱਕ ਗੱਲ ਕਰੀਏ, ਜੇ ਭਾਵੇਂ ਉਹ ਬਿਆਨ ਪਹਿਲਾਂ ਦਿੱਲੀ ਦੇ ਵਿੱਚ ਦਿੱਤਾ ਗਿਆ, ਉਹਦਾ ਸਬੰਧ ਸਿੱਧਾ ਪੰਜਾਬ ਨਾਲ ਆ ਕੇ ਜੁੜਿਆ, ਕਿਉਂਕਿ ਪੰਜਾਬ ਦੀਆਂ ਗੱਡੀਆਂ ਦਾ ਮਸਲਾ ਭਾਜਪਾ ਦੇ ਲੀਡਰਾਂ ਵੱਲੋਂ ਚੁੱਕਿਆ ਗਿਆ ਕਿ ਦਿੱਲੀ 'ਚ ਕੀ ਕਰਦੀਆਂ ਫਿਰਦੀਆਂ, ਤਾਂ ਫਿਰ ਅੱਗੋਂ ਮੁੱਖ ਮੰਤਰੀ bhagwant mann ਵੀ ਜਵਾਬ ਦਿੰਦੇ ਨੇ, ਅਰਵਿੰਦ ਕੇਜਰੀਵਾਲ ਖੁਦ ਜਵਾਬ ਦਿੰਦੇ ਨੇ। ਉਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਵਿਸਥਾਰ ਨਾਲ ਜਿਨ੍ਹਾਂ ਨੇ ਨਹੀਂ ਉਹ ਬਿਆਨ ਜਿਹੜਾ ਜਾਣਿਆ ਜਾਂ ਪੜ੍ਹਿਆ, ਉਹ ਜ਼ਰੂਰ ਦੱਸੋ ਕਿ ਭਾਜਪਾ ਵਾਲਿਆਂ ਨੇ ਬਿਆਨ ਕਿਹੜੇ ਐਂਗਲ ਤੋਂ ਦਿੱਤਾ ਔਰ ਉਸ ਨੂੰ ਆਮ ਆਦਮੀ ਪਾਰਟੀ ਨੇ ਜਵਾਬ ਕਿਵੇਂ ਦਿੱਤਾ।
ਦੇਖੋ, ਇਹ ਤੇ ਤਾਂ ਕੋਈ ਅਲਜਬਰੇ ਵਾਲੀ ਗੱਲ ਹੈ ਨਹੀਂ ਗੀ। ਭਾਜਪਾ ਦਾ ਤਾਂ ਨਿਸ਼ਾਨਾ ਸਿਰਫ ਇਹੀ ਸੀ ਨਾ ਵੀ ਜਿਹੜੀ ਹੈ ਅਸੀਂ ਇਹ ਕਹਿ ਲਈਏ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਪੰਜਾਬ ਦੇ ਆਗੂ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਪਾਰਟੀ ਲਈ ਪ੍ਰਚਾਰ ਕਰਦੇ ਨੇ। ਦੇਖੋ, ਇਹਦੇ ਵੱਖੋ ਵੱਖਰੀਆਂ ਰਾਵਾਂ ਹੋ ਸਕਦੀਆਂ ਨੇ, ਇਸ ਪ੍ਰਚਾਰ ਦੇ ਬਹੁਤ ਸਾਰੇ ਲੋਕ ਖਿਲਾਫ ਹੋ ਸਕਦੇ ਨੇ।
ਦਿੱਲੀ।
ਤਾਂ ਅਸੀਂ ਜੇ ਦੂਜੇ ਪੱਖ ਤੋਂ ਦੇਖਿਆ ਜਾਵੇ, ਠੀਕ ਹੈ, ਪੰਜਾਬ ਦੇ ਸਾਰੇ MLA ਮੰਤਰੀ ਸਾਰੇ ਪ੍ਰਚਾਰ ਕਰਦੇ ਨੇ, ਪੰਜਾਬ ਦਾ ਪ੍ਰਸ਼ਾਸਨ ਜਿਹੜਾ ਛੱਡ ਕੇ, ਪੰਜਾਬ ਸਰਕਾਰ ਛੱਡ ਕੇ ਉੱਥੇ ਲੱਗੇ ਹੋਏ ਨੇ।
ਹੂੰ
ਪੰਜਾਬ ਨੂੰ ਕੀ ਨਫਾ ਹੋ ਰਿਹਾ, ਕੀ ਨੁਕਸਾਨ ਹੋ ਰਿਹਾ, ਇੱਕ ਤਾਂ ਇਹ ਸਬਜੈਕਟ ਹੈ ਜਿਹਨੂੰ ਛੱਡ ਕੇ ਆਪਾਂ ਅੱਜ ਦੇ ਬਿਆਨਬਾਜ਼ੀ ਤੇ ਲਾ ਲਈਏ ਤਾਂ ਅਸੀਂ ਇਹ ਦੇਖਦੇ ਹਾਂ ਵੀ ਕਿੰਨੇ ਹੀ ਬੀਜੇਪੀ ਦੇ ਲੀਡਰ ਜਿਹੜੇ ਦੂਜੀਆਂ ਸਟੇਟਾਂ ਦੇ ਆ ਕੇ ਕਿਸੇ ਹੋਰ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਨੇ।
ਹੂੰ ਹੂੰ
ਸਾਡੀਆਂ ਪੰਜਾਬ ਵਿਧਾਨ ਸਭਾ ਦੀ ਚੋਣਾਂ ਹੋਈਆਂ ਸੀ ਤਾਂ ਰਾਜਸਥਾਨ ਦੇ ਲੀਡਰ ਵੀ ਇੱਥੇ ਪ੍ਰਚਾਰ ਕਰ ਰਹੇ ਸੀ, ਦਿੱਲੀ ਦੇ ਵੀ ਕਰ ਰਹੇ ਸੀ, ਹਰਿਆਣੇ ਦੇ ਵੀ ਕਰ ਰਹੇ ਸੀ, ਤਾਂ ਕਾਂਗਰਸ ਦੇ ਲੀਡਰ ਵੀ ਜਿਹੜੇ ਆ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਸੀ।
ਹੂੰ
ਹੁਣ ਹਰਿਆਣੇ ਦੇ ਵਿੱਚ ਚੋਣਾਂ ਹੋਈਆਂ ਨੇ, ਉੱਥੇ ਕਿਹੜਾ ਬਾਹਰੋਂ ਆ ਕੇ ਬੀਜੇਪੀ ਦੇ ਲੀਡਰਾਂ ਨੇ ਹੋਰਾਂ ਨੇ ਪ੍ਰਚਾਰ ਨਹੀਂ ਕੀਤਾ। ਇੱਕ ਤਾਂ ਸਿੱਧਾ ਮਕਸਦ ਇਹ ਹੈ ਵੀ ਵਾਈ ਮਤਲਬ ਕੱਲਾ ਪੰਜਾਬ ਹੀ ਟਾਰਗੇਟ ਕਿਉਂ ਹੈ?
ਹੂੰ
ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਤਾਂ ਇਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਕੱਲੇ ਪੰਜਾਬ ਦੇ ਵਿੱਚ ਹੈ।
ਹੂੰ
ਉਹ ਜਿਵੇਂ ਕਹਿੰਦੇ ਹੁੰਦੇ ਵੀ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਹੈ।
ਜੀ।
ਉਹ ਫਿਰ ਜਿਹੜੇ ਮੰਤਰੀ MLA ਜਾਂਦੇ ਨੇ ਉਹਨਾਂ ਨਾਲ ਲਾਮ ਲਸ਼ਕਰ ਹੁੰਦਾ ਹੈ, ਉਹਨਾਂ ਨਾਲ ਸਿਕਿਉਰਿਟੀ ਵਾਲੀਆਂ ਦੀਆਂ ਗੱਡੀਆਂ ਵੀ ਹੁੰਦੀਆਂ ਨੇ।
ਹੂੰ
ਪੰਜਾਬ ਦੀ ਸਿਕਿਉਰਿਟੀ ਦਿੱਲੀ ਦੇ ਵੀ ਕਈ ਲੀਡਰਾਂ ਨੂੰ ਦਿੱਤੀ ਹੋਈ ਹੈ। ਆਪਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਚਰਚਾ 'ਚ ਤੁਸੀਂ ਦੇਖਿਆ, ਕਈ ਤੁਸੀਂ ਖਬਰਾਂ ਵੀ ਕੀਤੀਆਂ ਨੇ, ਉਦੋਂ ਪਹਿਲਾਂ ਵੀ ਸਿਕਿਉਰਿਟੀ ਦਿੱਤੀ ਹੋਈ ਹੈ। ਕੱਲ ਵੀ ਕਿਸੇ ਲੀਡਰ ਦਾ ਜਿਹੜਾ ਪਰਸੋਂ ਰੌਲਾ ਪਿਆ ਸੀ ਵੀ Z+ security ਦੇ ਦਿੱਤੀ।
ਜੀ।
ਮੈਨੂੰ ਲੱਗਦਾ ਵੀ ਜਿਹੜਾ ਉਹ ਐਂਗਲ ਹੈ ਨਾ ਵੀ ਇਕੱਲਾ ਇੱਕ ਬੰਦਾ ਗੱਡੀ ਤੇ ਚੜ੍ਹ ਕੇ ਪ੍ਰਚਾਰ ਕਰਨਾ ਜੇ, ਉਹ ਇੱਕ ਹੋਰ ਹੁੰਦਾ ਹੈ।
ਹੂੰ
ਜਦੋਂ ਇੱਕ ਬੰਦੇ ਨਾਲ ਦੋ ਤਿੰਨ ਗੱਡੀਆਂ ਦਾ ਜਿਹੜਾ ਲਾਮ ਲਸ਼ਕਰ ਜਿਹੜਾ ਸਿਕਿਉਰਿਟੀ ਦਾ ਵੀ ਹੁੰਦਾ, ਹੋਰ ਹੁੰਦਾ, ਉਹ ਹੋ ਸਕਦਾ ਬੀਜੇਪੀ ਵਾਲਿਆਂ ਨੂੰ ਉਹ ਚੁੱਭਦਾ ਹੋਵੇ, ਉਹ ਕਿਸੇ ਪੱਖ ਤੋਂ ਜਿਹੜਾ ਉਹ ਰੜਕਦਾ ਹੋਵੇ।
ਜੀ। ਹੂੰ
ਰਹੀ ਗੱਲ ਪ੍ਰਚਾਰ ਦੀ, ਸਾਡੇ ਚਾਹੇ ਮੁੱਖ ਮੰਤਰੀ ਹੋਣ ਚਾਹੇ ਮੰਤਰੀ ਹੋਣ, ਇਹਨਾਂ ਨੇ ਗੁਜਰਾਤ 'ਚ ਵੀ ਆਪਦੀ ਪਾਰਟੀ ਲਈ ਪ੍ਰਚਾਰ ਕੀਤਾ, ਰਾਜਸਥਾਨ 'ਚ ਵੀ ਪ੍ਰਚਾਰ ਕੀਤਾ, ਅਸਾਮ 'ਚ ਵੀ ਕੀਤਾ, ਮੱਧ ਪ੍ਰਦੇਸ਼ 'ਚ ਵੀ ਕੀਤਾ, ਝਾਰਖੰਡ ਛੱਤੀਸਗੜ੍ਹ 'ਚ ਵੀ ਕੀਤਾ।
ਹੂੰ
ਮੇਰਾ ਖਿਆਲ ਹੈ ਸ਼ਾਇਦ ਸਾਊਥ ਦੀ ਸਟੇਟ ਕਰਨਾਟਕਾ, ਤੇਲੰਗਾਨਾ, ਆਂਧਰਾ 'ਚ ਵੀ ਕੀਤਾ ਹੋਵੇ ਸ਼ਾਇਦ, ਜੇ ਤੁਹਾਨੂੰ ਯਾਦ ਹੋਵੇ।
ਜੀ ਜੀ ਕੀਤਾ।
ਤਾਂ ਅਸੀਂ ਇਹ ਨਹੀਂ, ਸਾਡੇ ਆਪ ਵਾਲੇ ਲੀਡਰਾਂ ਨੇ ਤਾਂ ਉੱਥੇ ਤਾਂ ਕਦੇ ਬੀਜੇਪੀ ਨੂੰ ਇਹ ਰੜਕਿਆ ਨਹੀਂ।
ਹੂੰ
ਮੈਨੂੰ ਇਹ ਲੱਗਦਾ ਵੀ ਹੁਣ ਜਿਹੜੀ ਦਿੱਲੀ ਦੀ ਜਿਹੜੀ ਲੜਾਈ ਹੈ ਨਾ, ਉਹ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ, ਕਿਉਂਕਿ ਹੋਰਾਂ ਸਟੇਟਾਂ ਦੇ ਵਿੱਚ ਸਾਰਿਆਂ ਨੂੰ ਪਤਾ ਸੀ ਵੀ ਆਮ ਆਦਮੀ ਪਾਰਟੀ ਦੇ ਪੱਲੇ ਤਾਂ ਕੁਝ ਪੈਣਾ ਨਹੀਂ, ਬਹੁਤਿਆਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋਣੀਆਂ, ਉੱਥੇ ਤਾਂ ਨੋਟਿਸ ਨਹੀਂ ਕੀਤਾ ਕਿਸੇ ਨੇ।
ਹੂੰ ਹੂੰ
ਦਿੱਲੀ ਦੇ ਵਿੱਚ ਜਿਹੜਾ ਹੈ ਉਹ ਕਲੀਅਰ ਕੱਟ ਲੱਗ ਰਿਹਾ ਹੈ ਵੀ ਬੀਜੇਪੀ ਦੀ ਤੇ ਆਮ ਆਦਮੀ ਪਾਰਟੀ ਦੀ ਸਿਰ ਧੜ ਦੀ ਬਾਜੀ ਜਿਹੜੀ ਹੈ ਉਹ ਲੱਗ ਚੁੱਕੀ ਹੈ ਜੀ।
ਹੂੰ ਹੂੰ
ਇਸੇ ਕਰਕੇ ਤੁਸੀਂ ਦੇਖਦੇ ਹੋਵੋਗੇ ਜਿਵੇਂ ਪ੍ਰਧਾਨ ਮੰਤਰੀ ਸਾਡੇ ਸ਼੍ਰੀ narendra modi ਜੀ ਨੇ ਕਿਹਾ ਸੀ ਵੀ ਮੁਫਤ ਕੀ ਰੇਵੜੀ ਬਾਂਟਣੇ ਕਾ ਜਿਹੜਾ ਦੌਰ ਚੱਲ ਰਿਹਾ ਹੈ ਉਹ, ਤੇ ਮੁਫਤ ਦੀਆਂ ਰੇਵੜੀਆਂ ਜਿਹੜੀਆਂ ਉਹ ਬੀਜੇਪੀ ਵੱਲੋਂ ਵੀ, ਆਮ ਆਦਮੀ ਪਾਰਟੀ ਵੱਲੋਂ ਵੀ ਵੰਡਣ ਦੇ ਜਿਹੜੇ ਉਹ ਐਲਾਨ ਕੀਤੇ ਗਏ ਨੇ, ਦਾਅਵੇ ਵਾਅਦੇ ਕੀਤੇ ਜਾ ਰਹੇ ਨੇ, ਤੇ ਕਾਂਗਰਸ ਵੀ ਇਸ ਮਸਲੇ ਦੇ ਵਿੱਚ ਪਿੱਛੇ।
ਸਾਰੀਆਂ ਪਾਰਟੀਆਂ ਵੱਲੋਂ ਲਗਭਗ ਰੁਝਾਨ ਇਹੀ ਹੋ ਗਿਆ।
ਤੇ ਹਾਲਾਂਕਿ ਲੜਾਈ 'ਚ ਕਾਂਗਰਸ ਬਹੁਤ ਪਿੱਛੇ ਲੱਗ ਰਹੀ ਹੈ, ਲੜਾਈ 'ਚ ਪਿੱਛੇ ਲੱਗਦੀ ਹੈ, ਪਰ ਰੇਵੜੀਆਂ ਵੰਡਣ ਦੇ ਵਿੱਚ ਕੋਈ ਉਹ ਵੀ ਪਿੱਛੇ ਨਹੀਂ ਹੈਗੀ। ਮੈਨੂੰ ਇਹ ਲੱਗਦਾ ਵੀ ਜਿਹੜੀ ਸਿਰ ਧੜ ਦੀ ਬਾਜੀ ਜਿਹੜੀ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਜਿਹੜੀ ਦਿੱਲੀ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਬੀਜੇਪੀ ਨੂੰ ਇਹ ਗੱਲ ਹਮੇਸ਼ਾ ਹੀ ਖਟਕਦੀ ਹੈ ਵੀ ਦਿੱਲੀ ਦੇ ਵਿੱਚ ਰਾਜ ਸਾਡਾ ਹੈ, ਦਿੱਲੀ 'ਚ ਦਿੱਲੀ ਤਖਤ ਤੇ ਜਿਹੜੇ ਆ ਅਸੀਂ ਕਾਬਜ ਬੈਠੇ ਆ, ਹਿੰਦੁਸਤਾਨ ਦੀ ਜਨਤਾ ਸਾਨੂੰ ਵੋਟਾਂ ਪਾਉਂਦੀ ਹੈ, ਸਾਡੇ ਐਮਪੀ ਵੱਧ ਜਿੱਤ ਕੇ ਆਉਂਦੇ ਨੇ, ਤੇ ਦਿੱਲੀ ਚੋਂ ਵੀ ਜਿਹੜੀਆਂ 7 ਦੀਆਂ 7 ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਜਿੱਤ ਜਾਂਦੀ ਹੈ। ਪਰ ਜਦੋਂ ਵਿਧਾਨ ਸਭਾ ਚੋਣਾਂ ਦੀ ਗੱਲ ਆਉਂਦੀ ਹੈ, ਵਿਧਾਨ ਸਭਾ ਚੋਣਾਂ ਦਾ ਰਿਜ਼ਲਟ ਆਉਂਦਾ ਹੈ, ਤਾਂ ਜਿਹੜਾ ਉਹਨਾਂ ਨੂੰ ਧੋਬੀ ਪਟਕਾ ਜਿਹੜਾ ਉਹ ਦਿੱਲੀ ਦੇ ਲੋਕ ਮਾਰ ਦਿੰਦੇ ਨੇ। ਇਸ ਲਈ ਜਿਹੜੇ ਮੈਨੂੰ ਲੱਗਦਾ ਵੀ ਇਹੋ ਜਿਹੀ ਬਿਆਨਬਾਜ਼ੀ ਹਵੀ ਤੋਂ ਜਿਵੇਂ ਕਹਿੰਦੇ ਪਾਰਟੀ ਸ਼ੁਰੂ ਹੋਈ ਹੈ, ਜਿਉਂ-ਜਿਉਂ ਚੋਣਾਂ ਨੇੜੇ ਆਉਣਗੀਆਂ ਹੋ ਸਕਦਾ ਇਸ ਤਰ੍ਹਾਂ ਦੀ ਤਿੱਖੀ ਬਿਆਨਬਾਜ਼ੀ, ਇਹ ਇੱਕ ਦੂਜੇ ਖਿਲਾਫ ਹੋਰ ਤਰ੍ਹਾਂ ਦੀ ਜਿਹੜੀ ਹੈ ਬਿਆਨਬਾਜ਼ੀ ਜਿਹੜੀ ਹੈ ਉਹ ਆਉਣ ਦੀ ਵੀ ਤੁਸੀਂ ਉਮੀਦ ਰੱਖੋਗੇ, ਉਹਦੇ ਤੇ ਵੀ ਆਪਾਂ ਹੁਣ ਚਰਚਾ ਕਰਦੇ ਰਹਾਂਗੇ।
ਦਿੱਲੀ ਦੀ ਜਿਹੜੀ ਇਸ ਗੱਲਬਾਤ ਜਿੱਥੋਂ ਸ਼ੁਰੂ ਹੋਈ ਹੈ, ਸਿਆਸਤ ਹੋ ਰਹੀ ਹੈ ਪੰਜਾਬ ਦੀਆਂ ਗੱਡੀਆਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਦਾਖਲ ਹੋਣਾ, ਆਮ ਆਦਮੀ ਪਾਰਟੀ ਨੇ ਜਦੋਂ ਜਵਾਬ ਦਿੱਤਾ, ਇੱਕ ਗੱਲ ਉਹਦੇ ਵਿੱਚ ਤੁਸੀਂ ਵੀ ਨੋਟ ਕੀਤੀ ਹੋਣੀ, ਉਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਲੋਕ ਅੱਤਵਾਦੀ ਨੇ, ਕਿਉਂਕਿ ਇਸ ਤੋਂ ਪਹਿਲਾਂ ਕਿਸਾਨਾਂ ਨੂੰ ਜਿਹੜੇ ਢੰਗ ਨਾਲ ਰੋਕਿਆ ਗਿਆ ਤਾਂ ਉਦੋਂ ਵੀ ਇਹੀ ਗੱਲਾਂ ਦਾ ਇੱਕ ਨੈਰੇਟਿਵ ਆਇਆ ਸੀ ਸਾਹਮਣੇ ਕਿ ਵਾਕਈ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਹੋਣ ਜਾਂ ਕੋਈ ਵਰਗ ਹੋਵੇ, ਤਾਂ ਚਲੋ ਪੋਲੀਟੀਕਲ ਪਾਰਟੀ ਦੇ ਲੀਡਰ ਫਿਰਦੇ ਆ ਦਿੱਲੀ ਦੇ ਵਿੱਚ, ਇੱਥੇ ਤੇ ਆਮ ਕਿਸਾਨਾਂ ਨੂੰ ਵੀ ਕਹਿੰਦੇ ਦਿੱਲੀ ਨਹੀਂ ਜਾਣ ਦਿੱਤਾ ਗਿਆ। ਤਾਂ ਆਮ ਆਦਮੀ ਪਾਰਟੀ ਨੇ ਜਦੋਂ ਜਵਾਬ ਦਿੱਤਾ ਬੀਜੇਪੀ ਦੇ ਲੀਡਰਾਂ ਨੂੰ ਇਸ ਸਟੇਟਮੈਂਟ ਤੋਂ ਬਾਅਦ, ਕਿਤੇ ਨਾ ਕਿਤੇ ਉਹਨਾਂ ਨੇ ਕਿਸਾਨਾਂ ਵਾਲੇ ਮਸਲੇ ਨੂੰ ਵੀ ਧਿਆਨ 'ਚ ਰੱਖਦਿਆਂ ਹੋਏ ਸਟੇਟਮੈਂਟ ਦਿੱਤੀ ਕਿ ਅਸੀਂ ਕੋਈ ਅੱਤਵਾਦੀ ਤਾਂ ਹੈ ਨਹੀਂ ਕਿ ਪੰਜਾਬ ਦੇ ਲੋਕ ਦਿੱਲੀ ਨਹੀਂ ਜਾ ਸਕਦੇ।
ਦੇਖੋ, ਰਾਜਨੀਤਿਕ ਪਾਰਟੀਆਂ ਕਈ ਵਾਰੀ ਜਦੋਂ ਬਿਆਨਬਾਜ਼ੀ ਕਰਦੀਆਂ ਜਾਂ ਕੁਝ ਕਰਦੀਆਂ, ਉਹ ਕਹਿੰਦੇ ਕਹੀਂ ਪੇ ਨਿਗਾਹੇਂ ਕਹੀਂ ਪੇ ਨਿਸ਼ਾਨੇ ਵਾਲੀ ਗੱਲ ਹੁੰਦੀ ਹੈ। ਇਹਦੇ 'ਚ ਕਈ ਵਾਰੀ ਇੱਕ ਤੀਰ ਨਾਲ ਦੋ ਨਿਸ਼ਾਨੇ ਹੁੰਦੇ ਆ। ਇੱਕ ਤਾਂ ਪੰਜਾਬ ਦੇ ਵਿੱਚ ਹੀ ਦੱਸਣਾ ਹੁੰਦਾ ਹੈ ਵੀ ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ, ਕਿਸਾਨਾਂ ਨੂੰ ਤਾਂ ਪਹਿਲਾਂ ਹੀ ਆਪਦਾ ਵਿਰੋਧੀ ਮੰਨਦੀ ਹੈ, ਸਿੱਖਾਂ ਪ੍ਰਤੀ ਵੀ ਜਾਂ ਪੰਜਾਬੀਆਂ ਪ੍ਰਤੀ ਕਿਸ ਤਰ੍ਹਾਂ ਦਾ ਨਜ਼ਰੀਆ ਰੱਖਦੀ ਹੈ ਵੀ ਆਹ ਦੇਖ ਲਓ ਜੀ ਤੁਹਾਡੇ ਸਾਹਮਣੇ ਹੈਗੀ। ਦੂਸਰਾ, ਅਸੀਂ ਇਸ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ, ਪੰਜਾਬੀ ਤੇ ਸਿੱਖ ਪਾਪੂਲੇਸ਼ਨ ਦਿੱਲੀ 'ਚ ਵੀ ਬੈਠੀ ਹੈਗੀ, ਇਸ ਲਈ ਉਸ ਨੂੰ ਵੀ ਇੱਕ ਤਰ੍ਹਾਂ ਨਾਲ ਇਹ ਮੈਸੇਜ ਦੇਣ ਦਾ ਜਿਹੜਾ ਕੋਸ਼ਿਸ਼ ਕੀਤਾ ਜਾਂਦੀ ਹੈ ਵੀ ਪੰਜਾਬੀਆਂ ਨੂੰ ਤੇ ਜਾਂ ਸਿੱਖਾਂ ਨੂੰ ਜਿਹੜਾ ਉਹ ਬੀਜੇਪੀ ਕਿਸ ਨਜ਼ਰੀਏ ਨੂੰ ਜਿਹੜਾ ਉਹ ਤੋਂ ਜਿਹੜਾ ਉਹ ਦੇਖਦੀ ਹੈ ਵੀ ਇਹ ਤੁਹਾਡੇ ਸਾਹਮਣੇ ਹੈ, ਇਹ ਨਜ਼ਰੀਆ ਵੀ ਇੱਥੋਂ ਹੋ ਸਕਦਾ ਹੈ। ਪਰ ਜਿਹੜੀ ਗੱਲ ਆਪਾਂ ਕਹੀ ਵੀ ਜਿਹੜਾ ਚੋਣ ਪ੍ਰਚਾਰ ਜਿਹੜਾ ਹੁਣ ਜਿਵੇਂ ਸਿਖਰ ਤੇ ਜਿਹੜਾ ਉਹ ਪਹੁੰਚਿਆ ਹੋਇਆ ਹੈਗਾ, ਪੰਜਾਬ ਦੇ ਮੁੱਖ ਮੰਤਰੀ ਵੀ ਉੱਥੇ ਕੈਂਪੇਨ ਕਰ ਰਹੇ ਨੇ, ਪੰਜਾਬ ਦੇ ਮੰਤਰੀ ਵੀ ਉੱਥੇ ਕੈਂਪੇਨ ਕਰ ਰਹੇ ਨੇ, ਹਰ ਤਰ੍ਹਾਂ ਦਾ ਜਿਹੜਾ ਹਰਬਾ ਜਿਹੜਾ ਉਹ ਪੂਰਾ ਵਰਤਿਆ ਜਾ ਰਿਹਾ। ਸਿਰ ਧੜ ਦੀ ਬਾਜੀ ਜਿਹੜੀ ਆ ਉਹ ਦੋਨਾਂ ਧਿਰਾਂ ਦੀ ਲੱਗ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਰਾਜਨੀਤੀ ਕਿੱਧਰ ਨੂੰ ਜਾਂਦੀ ਹੈ ਤੇ ਕਿਸ ਤਰ੍ਹਾਂ ਦੀ ਚਿੱਕੜ ਜਿਹੜਾ ਉਹ ਇੱਕ ਦੂਜੇ ਦੇ ਉਛਾਲਦੇ ਨੇ। ਜੀ
ਜੀ, ਇੱਕ ਤੀਜਾ ਮਸਲਾ ਪੰਜਾਬ ਦਾ ਮਹੱਤਵਪੂਰਨ ਇਸ ਕਰਕੇ, ਇੱਕ ਤਾਂ ਜੁੜਿਆ ਸਿੱਧਾ ਕਿਸਾਨਾਂ ਨਾਲ ਹੈ, ਔਰ ਕਿਸਾਨ ਵੀ ਕਿਹੜੇ ਕੋਈ ਇਹ ਨਹੀਂ ਕਿ ਵੱਡੇ ਵੱਡੇ ਜ਼ਗੀਰਦਾਰ ਨੇ ਜਾਂ ਵੱਡੇ ਵੱਡੇ ਜਿਹੜੇ ਨੇ ਫਾਰਮ ਹਾਊਸ ਉਹਨਾਂ ਦੇ ਨੇ, ਛੋਟੇ ਛੋਟੇ ਕਿਸਾਨ ਨੇ। ਉਹਨਾਂ ਦਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਸ ਤੋਂ ਪਹਿਲਾਂ ਸਭ ਨੂੰ ਯਾਦ ਹੋਣਾ ਕਿ ਇੱਕ ਵਾਰੀ ਪਹਿਲਾਂ ਵੀ ਜਦੋਂ ਸੈਂਟਰ ਦੇ ਪ੍ਰੋਜੈਕਟ ਰੁਕੇ, ਉਹ ਇਸ ਕਰਕੇ ਕਿਸਾਨਾਂ ਨੇ ਕਿਹਾ, ਖਾਸ ਕਰਕੇ ਮਾਝੇ ਦੇ ਜਾਂ ਲੁਧਿਆਣੇ ਤੋਂ ਪਰਲੀ ਬੈਲਟ ਨੇ, ਕਿ ਸਾਨੂੰ ਸਹੀ ਢੰਗ ਨਾਲ ਮੁਆਵਜ਼ਾ ਨਹੀਂ ਮਿਲਿਆ। ਉਦੋਂ ਵੀ ਪ੍ਰੋਜੈਕਟ ਰੁਕੇ ਤਾਂ ਦੇਸ਼ ਦੇ ਕੇਂਦਰੀ ਜਿਹੜੇ ਮੰਤਰੀ ਨੇ nitin gadkari, ਉਹਨਾਂ ਨੇ ਤੇ ਇੱਥੋਂ ਤੱਕ ਪੰਜਾਬ ਸਰਕਾਰ ਨੂੰ ਘੁਰਕੀ ਵੱਟ ਦਿੱਤੀ ਸੀ ਕਿ ਜੇ ਸਮੇਂ ਦੇ ਉੱਤੇ ਕਬਜ਼ਾ ਨਾ ਛਡਾਇਆ ਗਿਆ, ਕੰਮ ਦੇ ਵਿੱਚ ਰੁਕਾਵਟਾਂ ਪਈਆਂ ਨਾ ਹਟਾਈਆਂ ਗਈਆਂ, ਤੇ ਅਸੀਂ ਤੇ ਆਪਣੀ ਇੰਨੀ ਇਨਵੈਸਟਮੈਂਟ ਆ ਉਹ ਵੀ ਨਹੀਂ ਕਰਨੀ, ਪ੍ਰੋਜੈਕਟ ਵਾਪਸ ਲੈ ਲੈਣੇ ਆ। ਇਹ ਜਦੋਂ ਘੁਰਕੀ ਵੱਟੀ ਤਾਂ ਫਿਰ ਇੱਕਦਮ ਪੰਜਾਬ ਪੁਲਿਸ ਸਰਗਰਮ ਹੋਈ, ਪੰਜਾਬ ਸਰਕਾਰ ਬੜੀ ਤੇਜ਼ ਹੋਈ, ਅਦਾਲਤ ਵਿੱਚ ਜਵਾਬ ਵੀ ਦਿੱਤੇ ਗਏ। ਇੱਕ ਪਾਸੇ ਉਹਨਾਂ ਪ੍ਰੋਜੈਕਟਾਂ ਦਾ ਮਸਲਾ, ਹੁਣ ਜ਼ਿਲ੍ਹਾ ਬਠਿੰਡਾ ਦੇ ਵਿੱਚ ਤਾਜ਼ੀ ਜਿਹੜੀ ਘਟਨਾ ਸਾਹਮਣੇ ਆਈ, ਇੱਕ ਡੀਐਸਪੀ ਦੀ ਜਿਹੜੀ ਬਾਂਹ ਟੁੱਟੀ ਵੀ ਦੱਸੀ ਜਾਂਦੀ ਹੈ, ਉਧਰ ਕਿਸਾਨਾਂ ਉੱਤੇ ਵੀ ਲਾਠੀ ਚਾਰਜ ਹੋਇਆ। ਉਸ ਮਾਮਲੇ 'ਚ ਇੱਕ ਉਹ ਜਥੇਬੰਦੀ ਜਿਹੜੀ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵਿੱਚੋਂ ਮੋਹਰਲੀਆਂ ਕਤਾਰਾਂ 'ਚ ਖੜਦੀ ਹੈ, ਏਕਤਾ ਉਗਰਾਹਾਂ, ਉਹਨਾਂ ਦੇ ਪ੍ਰਧਾਨ ਸਣੇ 40 ਕਿਸਾਨਾਂ ਤੇ ਜਿਹੜਾ ਪਰਚਾ ਦਰਜ ਹੋਇਆ ਇਰਾਦਾ ਕਤਲ ਦਾ, ਉਸ ਮਾਮਲੇ ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਤੇ ਅਸਰ ਕਿਸ ਉੱਤੇ ਪੈ ਸਕਦਾ ਹੈ? ਕਿ ਇਹ ਪੰਜਾਬ ਸਰਕਾਰ ਨੂੰ ਅਜਿਹੇ ਪਰਚੇ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ, ਜਾਂ ਕਿਸਾਨ ਜਥੇਬੰਦੀਆਂ ਇੱਥੇ ਠੀਕ ਨੇ, ਜਾਂ ਫਿਰ ਪੰਜਾਬ ਸਰਕਾਰ ਨੂੰ ਮਜਬੂਰੀ 'ਚ ਕਰਨਾ ਹੀ ਪੈਣਾ ਸੀ ਕਿ ਪ੍ਰੋਜੈਕਟ ਰੁਕਦੇ ਨੇ?
ਦੇਖੋ, ਇਹਨਾਂ ਪਰਚਿਆਂ ਦੀ ਪੋਲਿਟਿਕਸ ਬੜੀ ਡੂੰਘੀ ਹੁੰਦੀ ਹੈ ਸੰਦੀਪ।
ਜੀ
ਅਕਸਰ ਕੀ ਹੁੰਦਾ ਹੈ ਵੀ ਜਦੋਂ ਵੀ ਕੋਈ ਟ੍ਰੇਡ ਯੂਨੀਅਨ, ਕਿਸਾਨ ਯੂਨੀਅਨ ਜਾਂ ਕੋਈ ਮੁਲਾਜ਼ਮ ਜਥੇਬੰਦੀ ਕੋਈ ਇਸ ਤਰ੍ਹਾਂ ਦਾ ਕੋਈ ਐਜੀਟੇਸ਼ਨ ਕਰਦੀ ਹੈ, ਕਿਸੇ ਆਰਗੇਨਾਈਜੇਸ਼ਨ ਦੇ ਖਿਲਾਫ ਕਰੇ, ਸਰਕਾਰ ਦੇ ਖਿਲਾਫ ਕਰੇ, ਜਾਂ ਟ੍ਰੇਡ ਯੂਨੀਅਨ ਜਿਹੜੀ ਹੈ ਕਿਸੇ ਮਿੱਲ ਵਾਲੇ ਦੇ ਖਿਲਾਫ ਕਰਦੀ ਹੈ, ਤਾਂ ਉਦੋਂ ਕੀ ਹੁੰਦਾ ਵੀ ਜਿਹੜਾ ਐਜੀਟੇਸ਼ਨ ਤਾਂ ਚੱਲਦੀ ਚੱਲਦੀ ਹੈ, ਨਾਲੋਂ ਨਾਲ ਪਰਚੇ ਦਰਜ ਹੋ ਜਾਂਦੇ ਨੇ। ਉਹ ਕੀ ਹੁੰਦਾ ਵੀ ਕਈ ਵਾਰੀ ਜਿਹੜੀਆਂ ਯੂਨੀਅਨ ਦੀਆਂ ਜਾਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ ਹੁੰਦੀਆਂ ਨੇ, ਉਹ ਫਿਰ ਮੰਗਾਂ ਡਾਇਵਰਟ ਹੋ ਜਾਂਦੀਆਂ ਨੇ। ਪਹਿਲਾਂ ਤਾਂ ਕਹਿੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਫਿਰ ਆ ਜਾਂਦਾ ਝੂਠੇ ਪਰਚੇ ਰੱਦ ਕਰੋ। ਇੱਕ ਤਾਂ ਇਹ ਸਿਸਟਮ ਦਾ ਜਿਹੜਾ ਇੱਕ ਸਰਕਾਰਾਂ ਦਾ ਇੱਕ ਨਜ਼ਰੀਆ ਹੁੰਦਾ ਹੈ ਵੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਧਿਆਨ ਹੀ ਲਾਂਭੇ ਕਰ ਦੋ, ਮੁੜ ਕੇ ਝੂਠੇ ਜਿਹੜੇ ਹੈ ਇੱਕ ਪਰਚੇ ਝੂਠੇ ਜਾਂ ਸੱਚੇ ਜਿਹੜੇ ਵੀ ਹੈ ਪਰਚੇ ਰੱਦ ਕਰਾਉਣ ਦੀ ਲੜਾਈ ਤੇ ਜਿਹੜਾ ਉਹ ਆ ਕੇ ਗੱਲ ਖੜ ਜੇ। ਤੁਸੀਂ ਇਹ ਵੀ ਦੇਖਿਆ ਹੋਊ ਪਿਛਲੇ ਦੌਰ ਦੇ ਵਿੱਚ ਜਿੰਨੇ ਵਾਰੀ ਵੀ ਚੀਫ ਮਿਨਿਸਟਰ ਨਾਲ ਜਾਂ ਸਰਕਾਰਾਂ ਦੇ ਹੋਰ ਨੁਮਾਇੰਦਿਆਂ ਨਾਲ ਜਿੰਨੀਆਂ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਹੁੰਦੀਆਂ, ਉਹਨਾਂ ਵਿੱਚ ਇੱਕ ਮੰਗ ਇਹ ਹੁੰਦੀ ਹੈ ਵੀ ਜਿਹੜੇ ਕਿਸਾਨ ਆਗੂਆਂ ਤੇ ਪਰਚੇ ਦਰਜ ਕੀਤੇ ਗਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ, ਤੇ ਉਹ ਰੱਦ ਹੁੰਦੇ ਵੀ ਨੇ। ਇਹਦਾ ਮਤਲਬ ਇਹ ਹੈ ਵੀ ਇਹ ਫਿਰ ਪਰਚੇ ਕਾਹਦੇ ਵਾਸਤੇ ਦਰਜ ਕੀਤੇ ਜਾਂਦੇ ਨੇ? ਜੇ ਵਾਕਈ ਕਿਸੇ ਕਿਸਾਨ ਆਗੂ ਨੇ, ਕਿਸਾਨ ਜਥੇਬੰਦੀ ਨੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਹੈ, ਕਾਨੂੰਨ ਨੂੰ ਆਪਦੇ ਹੱਥ 'ਚ ਲਿਆ ਹੈ, ਤਾਂ ਉਸ ਤੋਂ ਬਾਅਦ ਫਿਰ ਜਾਂ ਤਾਂ ਜਿਹੜਾ ਪਹਿਲਾਂ ਜਦੋਂ ਪਰਚਾ ਦਰਜ ਕੀਤਾ ਉਹ ਰਾਜਨੀਤੀ ਤੋਂ ਪ੍ਰੇਰਿਤ ਸੀ, ਜੇ ਫਿਰ ਤੁਸੀਂ ਪਹਿਲਾਂ ਦਰਜ ਕੀਤਾ ਉਹ ਰਾਜਨੀਤੀ ਤੋਂ ਪ੍ਰੇਰਿਤ ਸੀ, ਫਿਰ ਰੱਦ ਕੀਤਾ, ਇਹਦਾ ਮਤਲਬ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਹੁਣ ਡੀਐਸਪੀ ਨਾਲ ਜਿਹੜੀ ਝੜਪ ਹੋਈ ਹੈ, ਜਿਵੇਂ ਵੀ ਡੀਐਸਪੀ ਦੇ ਇੱਕ ਦੇ ਸੱਟ ਵੱਜੀ ਹੈ, ਬੜੀ ਅਨਫੋਰਚੂਨੇਟ ਹੈ, ਕਿਸੇ ਕਿਸਾਨ ਦੇ ਸੱਟ ਵੱਜਣੀ, ਮਜ਼ਦੂਰ ਦੇ ਵੱਜਣੀ ਜਾਂ ਪੁਲਿਸ ਵਾਲਾ ਵੀ ਤਾਂ ਬੰਦਾ ਹੀ ਹੈ, ਸੱਟ ਵੱਜਣੀ ਜਿਹੜੀ ਹੈ ਉਹ ਮਾੜੀ ਗੱਲ ਹੈਗੀ।
ਤੇ ਜੇ ਕਿਸੇ ਨੇ ਵੀ ਮਾਰੀ ਹੈ ਤਾਂ ਉਹਦਾ ਉਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਜਿੱਥੋਂ ਸਵਾਲ ਆ ਜਾਂਦਾ ਕਿਸਾਨੀ ਮੁੱਦਿਆਂ ਦਾ, ਮਸਲਿਆਂ ਦਾ, ਤੁਹਾਡੇ ਯਾਦ ਹੋਊ ਵੀ ਕਦੇ ਵੀ ਸਿਸਟਮ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਕਦੇ ਰਿਆਇਤ ਤਾਂ ਕਦੇ ਵਰਤੀ ਨਹੀਂ ਗੀ। ਹੁਣ ਤੁਸੀਂ ਇਹ ਦੇਖੋ ਵੀ ਪ੍ਰਧਾਨ ਮੰਤਰੀ narendra modi ਦਾ ਰਸਤਾ ਘੇਰਿਆ ਜਾਂਦਾ ਹੈ ਕਿਸਾਨ ਜਥੇਬੰਦੀਆਂ ਵੱਲੋਂ। ਇੱਕ ਤਾਂ ਪਰਚਾ ਦਰਜ ਹੁੰਦਾ ਵੀ ਚਲੋ ਨੈਸ਼ਨਲ ਹਾਈਵੇ ਰੋਕਿਆ ਜਾਂ ਇੱਕ ਦੇਸ਼ ਦੇ ਸਭ ਤੋਂ ਉੱਚੇ ਅਹੁਦੇ ਤੇ ਬੈਠੇ ਬੰਦੇ ਦਾ ਰਾਹ ਰੋਕਿਆ, ਉਹ ਪਰਚਾ ਹੋ ਗਿਆ। ਨਾਲ 307 ਦੀ ਧਾਰਾ ਪਿਛਲੇ ਦਿਨਾਂ ਚ ਲਾਈ ਗਈ, ਤੁਹਾਡੇ ਇਹ ਵੀ ਯਾਦ ਹੋਊਗੀ। ਉਹ ਹਜੇ ਇਹ ਪ੍ਰਗਟਾਵਾ ਨਹੀਂ ਹੋਇਆ ਵੀ ਕਿਵੇਂ ਲਾਈ, ਕਿਉਂ ਲਾਈ, ਕਿਵੇਂ ਕੀ ਵਾਕਈ ਮੋਦੀ ਜੀ ਤੇ ਉਹ ਅਟੈਕ ਕੀਤਾ ਗਿਆ ਸੀ ਜਾਂ ਅਟੈਕ ਵਾਲੇ ਕੋਈ ਹਥਿਆਰ ਫੜੇ ਗਏ, ਕੀ ਹੋਇਆ, ਇਹ ਅਜੇ ਪੁਲਿਸ ਖੁਲਾਸਾ ਕਰੂਗੀ ਆਪਦੇ ਜਾਂਚ ਦੇ ਵਿੱਚ, ਕੀ ਕਰੂਗੀ, ਕਿਵੇਂ ਕਰਦੀ ਹੈ, ਇਹ ਪਤਾ ਲੱਗੂਗਾ।
ਜੀ।
ਜਿੱਥੋਂ ਤੱਕ ਇਹ ਪਰਚਿਆਂ ਦੀ ਰਾਜਨੀਤੀ ਹੈ, ਕਿਸਾਨ ਜਥੇਬੰਦੀਆਂ ਤੇ ਤਾਂ ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਅਸੀਂ ਦੇਖਿਆ ਵੀ ਪਿਛਲੇ ਦੌਰ ਦੇ ਵਿੱਚ ਕੋਈ ਕਿਸਾਨ ਜਥੇਬੰਦੀਆਂ ਨੂੰ ਕੋਈ ਸਜ਼ਾ ਦਿੱਤੀ ਹੋਵੇ, ਉਹਨਾਂ ਨੂੰ ਫੜ ਕੇ ਲੰਬਾ ਸਮਾਂ ਕੋਈ ਜੇਲ੍ਹ 'ਚ ਰੱਖਿਆ ਗਿਆ ਹੋਵੇ ਜਾਂ ਹੋਰ ਇਸ ਤਰ੍ਹਾਂ ਦਾ ਹੋਵੇ।
ਹੂੰ
ਇਹ ਸਰਕਾਰਾਂ ਦੇ ਵੀ ਪ੍ਰੈਸ਼ਰ ਟੈਕਟਿਕਸ ਹੁੰਦੇ ਨੇ ਵੀ ਜਿਹੜਾ ਕਿਸੇ ਵੀ ਅੰਦੋਲਨ ਨੂੰ ਜਿਹੜਾ ਹੈ ਉਹ ਮੱਠਾ ਪਾਇਆ ਜਾਵੇ, ਉਹਨੂੰ ਜਿਹੜਾ ਉਹ ਖੁੰਢਾ ਕੀਤਾ ਜਾਵੇ। ਮੇਰੇ ਯਾਦ ਹੈ ਜਦੋਂ ਟਰਾਈਡੈਂਟ ਦੀ ਲੜਾਈ ਲੜ ਰਹੀ ਸੀ, ਲੜਾਈ ਚੱਲ ਰਹੀ ਸੀ ਬਰਨਾਲੇ, ਉੱਥੇ ਕਿਸਾਨ ਪੁਲਿਸ ਗੋਲੀ ਨਾਲ ਕਿਸਾਨ ਮਰੇ ਵੀ, ਕਿੰਨੇ ਪਰਚੇ ਦਰਜ ਹੋਏ। ਉਸ ਤੋਂ ਬਿਨਾਂ ਆਪਣੇ ਗੋਬਿੰਦਪੁਰਾ ਥਰਮਲ ਪਲਾਂਟ ਵਾਲੀ ਗੱਲ ਤੁਸੀਂ ਲੈ ਲਓ, ਕਿੰਨੇ ਜਿਹੜੇ ਤੁਸੀਂ ਇਸ਼ੂ ਜਿਹੜੇ ਉਹ ਲੈ ਸਕਦੇ ਹੋ ਵੀ ਕਿਸਾਨਾਂ ਤੇ ਅੱਜ ਤੱਕ ਮੈਨੂੰ ਲੱਗਦਾ ਵੀ ਜੇ ਸਾਰੇ ਪਰਚਿਆਂ ਦੀ, ਚਾਹੇ ਉਹ ਨੈਸ਼ਨਲ ਹਾਈਵੇ ਰੋਕਣ ਦੀ ਕਦੇ ਗੱਲ ਹੋਵੇ ਜਾਂ ਹੋਰ ਹੋਵੇ, ਸੈਂਕੜੇ ਪਰਚੇ ਜਿਹੜੇ ਉਹ ਨਿਕਲੇ ਆਉਣਗੇ, ਕਿੰਨੇ ਪਰਚੇ ਜਿਹੜੇ ਉਹ ਨਿਕਲੇ ਆਉਣਗੇ।
ਹੂੰ
ਇਹ ਪਰਚਿਆਂ ਦੀ ਜਿਹੜੀ ਰਾਜਨੀਤੀ ਹੈ ਇਹ ਜਿਹੜੀ ਹੈ ਇਹ ਗਲਤ ਵੀ ਹੈ।
ਹੂੰ
ਜਦੋਂ ਪਰਚੇ ਕੋਈ ਸਿਰੇ ਨਹੀਂ ਚੜ੍ਹਨੇ, ਕਾਨੂੰਨ ਦੀ ਇਹਦਾ ਮਤਲਬ ਦੁਰਵਰਤੋਂ ਵੀ ਕੀਤੀ ਜਾਂਦੀ ਹੈ, ਡਰਾਉਣ ਲਈ ਕੀਤੀ ਜਾਂਦੀ ਹੈ, ਅੰਦੋਲਨਾਂ ਨੂੰ ਦਬਾਉਣ ਲਈ ਕੀਤੀ ਜਾਂਦੀ ਹੈ, ਬੰਦਿਆਂ ਨੂੰ ਡਰਾਉਣ ਲਈ ਕੀਤੀ ਜਾਂਦੀ ਹੈ, ਜਿਹੜੀ ਇਹ ਇਸ ਤਰ੍ਹਾਂ ਨਿਚੋੜ ਜਿਹੜਾ ਇਹ ਕਰ ਸਕਦੇ ਹਾਂ।
ਜੀ।
ਦੂਜੀ ਗੱਲ ਜਿਹੜੀ ਬਠਿੰਡੇ ਵਾਲੀ ਘਟਨਾ ਜਿਉਂ ਚ ਹੋਈ ਹੈ, ਉਹਨਾਂ ਨੇ ਤਾਂ ਪਰਚੇ ਦਰਜ ਹੋਣ ਤੋਂ ਬਾਅਦ ਵੀ ਕਹਿਤਾ ਵੀ ਸਾਡੀ ਲੜਾਈ ਜਿਹੜੀ ਹੈ ਉਹ ਜਾਰੀ ਰਹੂਗੀ, ਇਸ ਤਰ੍ਹਾਂ ਦਾ ਵੀ ਹੈ, ਅਸੀਂ ਤਾਂ ਜਿਹੜੇ ਘੋਲ ਜਾਰੀ ਰਹੂਗਾ।
ਹੂੰ ਜੀ। ਹੂੰ
ਤੇ ਇਹਦਾ ਇਹ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ ਉਹ ਐਮੀਕੇਬਲੀ ਪ੍ਰਸ਼ਾਸਨ ਨੂੰ ਬਹਿ ਕੇ ਹੱਲ ਕਰਨੇ ਚਾਹੀਦੇ ਨੇ। ਜਿਹੜਾ ਨੁਕਸਾਨ ਹੁੰਦਾ ਹੈ, ਡੀਐਸਪੀ ਦਾ ਸੱਟ ਫੇਟ ਵੱਜੀ ਹੈ, ਕੱਲ੍ਹ ਨੂੰ ਚਾਰ ਕਿਸਾਨਾਂ ਦਾ ਨੁਕਸਾਨ ਹੋਵੇ, ਸੱਟ ਫੇਟ ਵੱਜੀ, ਉਹ ਬੜੀ ਅਨਫੋਰਚੂਨੇਟ ਹੈ ਸੋਸਾਇਟੀ ਦੇ ਵਿੱਚ ਅਨਰੈਸਟ।
ਹੂੰ ਇੱਕ ਤੁਸੀਂ ਕੀ ਸਮਝਦੇ ਹੋ, ਜਦੋਂ ਇਸ ਤਰ੍ਹਾਂ ਦੇ ਮਸਲੇ ਟਕਰਾਅ ਪੈਦਾ ਹੁੰਦੇ ਨੇ, ਉਦੋਂ ਪਹਿਲਾਂ ਜਿਵੇਂ ਪਹਿਲਾਂ ਇੱਕ ਕੇਸ ਦਾ ਜ਼ਿਕਰ ਕੀਤਾ ਸੀ, ਮਾਝੇ ਵਾਲੇ ਪਾਸੇ ਜ਼ਮੀਨਾਂ ਐਕਵਾਇਰ ਨਹੀਂ ਸੀ ਕਰ ਪਾ ਰਹੀ ਪੰਜਾਬ ਪੁਲਿਸ, ਪੰਜਾਬ ਸਰਕਾਰ, ਤਾਂ ਉਦੋਂ ਫਿਰ ਜਬਰਨ ਆ ਜਿਹੜਾ ਹੋਰ ਤਰੀਕੇ ਵੀ ਅਪਣਾਉਣੇ ਪੈ ਗਏ ਕਿ ਕਿਸਾਨਾਂ ਨੂੰ ਕਈ ਥਾਵਾਂ ਤੇ ਮੁੱਲ ਸਹੀ ਮਿਲ ਜਾਂਦੇ ਆ, ਕਈ ਥਾਵਾਂ ਤੇ ਮਿਲਦੇ ਨਹੀਂ। ਹੁਣ ਪਟਿਆਲੇ ਵਾਲੇ ਪਾਸੇ ਤਾਂ ਕੀ ਉਸ ਵੇਲੇ ਦੀ ਸਰਕਾਰ ਦੇ ਚੰਗੇ ਲੀਡਰਾਂ ਦਾ ਹੱਥ ਪੈਂਦਾ ਸੀ, ਚੰਗਾ ਰੇਟ ਦਵਾ ਦਿੱਤਾ, ਇਸ ਕਰਕੇ ਰੌਲਾ ਨਹੀਂ ਸੀ ਪਿਆ ਪੁਰਾਣੇ ਪ੍ਰੋਜੈਕਟ 'ਚ ਵੀ, ਤੇ ਮਾਝੇ ਵਾਲੇ ਪਾਸੇ ਕਿਸੇ ਨੇ ਨਹੀਂ ਰੇਟ ਵਧਾਇਆ ਹੋਣਾ, ਇਸ ਕਰਕੇ ਰੌਲਾ ਪੈ ਗਿਆ। ਉੱਥੇ ਵੀ ਕਿਤੇ ਨਾ ਕਿਤੇ ਸਮੱਸਿਆ ਹੁੰਦੀ ਹੈ।
ਦੇਖੋ, ਜਿਹੜੇ NHAI ਦੇ ਪ੍ਰੋਜੈਕਟਾਂ ਲਈ National Highway Authority of India ਵੱਲੋਂ ਜਿਹੜੀਆਂ ਸੜਕਾਂ ਬਣਾਈਆਂ ਜਾਂਦੀਆਂ, ਜਿੰਨੇ ਵੀ ਕੌਮੀ ਮਾਰਗ ਨੇ ਸਾਡੇ, ਉਹਨਾਂ ਲਈ ਜ਼ਮੀਨਾਂ ਐਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਇਹ ਬਹੁਤ ਵੱਡਾ ਘੁਟਾਲਾ ਹੈ। ਇਹਦੇ ਤਾਂ ਸੰਦੀਪ ਆਪਾਂ ਘੰਟੇ ਦੋ ਘੰਟਿਆਂ ਦਾ ਇੱਕ ਵੱਖਰਾ ਐਪੀਸੋਡ ਵੀ ਕਰ ਸਕਦੇ ਹਾਂ ਵੀ ਕਿਵੇਂ ਪੰਜਾਬ ਦੇ IAS PC ਅਫਸਰਾਂ ਲਈ ਇਹ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਬਣੀ ਹੋਈ ਹੈ ਇਹ ਪ੍ਰੋਜੈਕਟ। ਕਿੰਨੇ ਹੀ ਅਫਸਰ ਨੇ ਤੁਹਾਡੇ ਯਾਦ ਹੋਊ, ਚਾਹੇ ਉਹ ਮਤਲਬ ਇੱਕ ਅਫਸਰ ਦਾ ਕੇਸ ਤਾਂ ਹਾਈ ਕੋਰਟ ਤੱਕ ਵੀ ਪਹੁੰਚ ਗਿਆ ਸੀ ਤੇ ਉਹਨੂੰ ਵਾਪਸ ਪੈਸੇ ਕਰਨੇ ਵੀ ਪਏ ਸੀ। ਇਸ ਲਈ ਇਹ ਜਦੋਂ ਅਸੀਂ ਇਹ ਜ਼ਮੀਨਾਂ ਵਾਲਾ ਮਸਲਾ ਦੇਖਦੇ ਹਾਂ, ਐਡਾ ਵੱਡਾ ਘਾਲਾ ਮਾਲਾ ਹੈ ਇਹ। ਜਦੋਂ NHAI ਦੇ ਅਫਸਰਾਂ ਨਾਲ ਤੁਸੀਂ ਗੱਲ ਕਰੋਗੇ, ਜਦੋਂ NHAI ਦੇ ਵਕੀਲਾਂ ਨਾਲ ਤੁਸੀਂ ਗੱਲ ਕਰੋਗੇ, ਬਹੁਤ ਵੱਡਾ ਜਿਹੜਾ ਹੈ ਪੰਡੋਰਾ ਬਾਕਸ ਨਿਕਲ ਸਕਦਾ ਹੈ। ਪੰਜਾਬ ਦੇ ਦਰਜਨਾਂ IAS ਅਫਸਰ ਜਿਨ੍ਹਾਂ ਦੇ ਮੋਟੇ ਹੱਥ ਰੰਗਣ ਦੇ ਦੋਸ਼ ਨੇ, ਜਿਨ੍ਹਾਂ ਬਾਰੇ NHAI ਦੇ ਅਫਸਰਾਂ ਵੱਲੋਂ ਲਗਾਤਾਰ ਪੰਜਾਬ ਦੇ ਸੀਨੀਅਰ ਅਫਸਰਾਂ ਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਆਹ ਅਫਸਰ ਗਲਤ ਕੰਮ ਕਰ ਰਹੇ ਨੇ, ਇਸ ਤਰ੍ਹਾਂ ਦੀ ਹਰਡਲ ਕ੍ਰੀਏਟ ਕਰ ਰਹੇ ਨੇ, ਇਸ ਤਰ੍ਹਾਂ ਦਾ ਵੱਧ ਮੁਆਵਜ਼ਾ ਦੇ ਰਹੇ ਨੇਗੇ। ਇਹ ਮਤਲਬ ਤੱਥਾਂ ਸਮੇਤ ਆਪਾਂ ਇਹਦੇ ਤੇ ਵੀ ਗੱਲ ਕਰ ਸਕਦੇ ਹਾਂ। ਇਹ ਬਹੁਤ ਵੱਡਾ ਘਾਲਾ ਮਾਲਾ ਹੈ। ਤੁਹਾਡੀ ਗੱਲ ਵਾਕਈ ਠੀਕ ਹੈ, ਕਈ ਥਾਈਂ ਕਿਸਾਨਾਂ ਨਾਲ ਵਾਕਈ ਧੱਕਾ ਹੋ ਜਾਂਦਾ ਹੈ, ਉਹਨਾਂ ਨੂੰ ਵਾਜਬ ਜਿਹੜਾ ਮੁੱਲ ਹੈ, ਵਾਜਬ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਦਾ। ਕਈ ਥਾਈਂ ਅਫਸਰਾਂ ਦੀ ਮਿਲੀ ਭੁਗਤ ਨਾਲ ਵਾਜਬ ਤਾਂ ਕੀ, ਉਸ ਤੋਂ ਬਹੁਤ ਜ਼ਿਆਦਾ ਕਈ ਗੁਣਾ ਜ਼ਿਆਦਾ ਮੁਆਵਜ਼ਾ ਵੀ ਜਿਹੜਾ ਉਹ ਹਾਸਲ ਹੋ ਜਾਂਦਾ ਹੈ। ਜੀ।
ਬਹੁਤ ਸ਼ੁਕਰੀਆ ਜੀ। ਤਾਂ ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਵੀ ਜਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ।